ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਹਾਂਜੀ, ਸਫਾਈ ਕੀਤੀ ਹੈ ਰੇਡੀਏਟਰ ਦੀ?
ਹਾਂਜੀ।
ਸਫਾਈ ਕਰਕੇ ਤੇ
ਪੰਜ ਦਿਨ ਬਾਅਦ ਹਵਾ ਮਾਰਨੀ ਪੈਂਦੀ ਆ, ਪੰਜ ਦਿਨ ਬਾਅਦ।
ਪੰਜ ਦਿਨ ਬਾਅਦ ਤਾਂ ਬਹੁਤ ਵਧੀਆ, ਅੱਗੇ ਰੋਜ਼ ਮਾਰਨੀ ਪੈਂਦੀ ਸੀ, ਦਿਹਾੜੀ 'ਚ ਦੋ ਵਾਰ ਵੀ ਮਾਰਨੀ ਪੈਂਦੀ ਸੀ। ਹੁਣ ਤਾਂ ਬਹੁਤ ਵਧੀਆ ਚੀਜ਼ ਹੈ, ਪਾਈਪ ਲਾ ਕੇ ਨਜ਼ਾਰਾ ਆ ਗਿਆ। ਬਹੁਤ ਵੀਰ ਕਹਿੰਦੇ ਇਹਦਾ ਨੁਕਸਾਨ ਹੋਊ। ਮਿੱਤਰੋ, ਨੁਕਸਾਨ ਇਹਦਾ ਕਾਹਦਾ? ਕੋਈ ਨੁਕਸਾਨ ਨਹੀਂ, ਕਿਉਂਕਿ ਇੰਟਰਕੂਲਰ ਦੀ ਉਹ ਉਹਦੇ ਵਿੱਚ ਹਵਾ ਸਿਰਫ ਇੱਕ ਘੁੰਮ ਕੇ ਜਾਂਦੀ ਸੀ, ਹੋਰ ਉਹਦਾ ਕੋਈ ਰੋਲ ਨਹੀਂ, ਕੋਈ ਵੀ ਰੋਲ ਨਹੀਂ, ਕੋਈ ਉਹ ਜ਼ੋਰ ਨਹੀਂ ਵਧਾਉਂਦਾ, ਕੁਛ ਨਹੀਂ ਕਰਦਾ।
ਦੋ ਸੌ ਕਿੱਲਾ ਵੱਢ ਕੇ ਹਵਾ ਮਾਰੀ ਆ।
ਤੇ ਕਹਿੰਦੇ ਹਵਾ ਠੰਡੀ ਹੋ ਕੇ ਜਾਂਦੀ ਹੈ। ਠੰਡੀ ਹੋ ਕੇ ਤਾਂ ਕੀ ਜਾਣੀ ਆ, ਉਹ ਤਾਂ ਗਰਮ ਹੋ ਕੇ ਜਾਂਦੀ ਸੀ, ਕਿਉਂਕਿ ਜਾਂ ਚੋਕ ਹੋ ਜਾਂਦਾ ਸੀ ਹਵਾ ਗਰਮ, ਹਵਾ ਨੂੰ ਉਹਨੂੰ ਹਵਾ ਤਾਂ ਲੱਗਦੀ ਨਹੀਂ ਸੀ ਇੰਟਰਕੂਲਰ ਨੂੰ, ਇੰਜਨ ਟੈਂਪਰੇਚਰ ਚੱਕੀ ਜਾਂਦਾ ਸੀ, ਹੋਰ ਉਹਦਾ ਕੋਈ ਰੋਲ ਨਹੀਂ ਹੈ। ਇਸ ਕਰਕੇ ਆਪਾਂ ਪਾਈਪ ਲਾਤਾ ਤੇ ਮਾੜੀ ਮੋਟੀ ਜਿਹੜੀ ਠੰਡੀ ਹੋਣੀ ਹੋਊਗੀ ਪਾਈਪ ਦੇ ਵਿੱਚ ਹੀ ਉਹ ਠੰਡੀ ਹੋ ਕੇ ਜਾਈ ਜਾਊਗੀ। ਬਾਕੀ ਉਦਣ ਦੀ ਮਸ਼ੀਨ ਬਹੁਤ ਸੋਹਣੀ ਚੱਲੀ ਆ, ਫੁੱਲ ਓਕੇ ਰਿਪੋਰਟਾਂ ਨੇ ਮਸ਼ੀਨ ਨੂੰ। ਇਹਦਾ ਕੋਈ ਬੈਨੀਫਿਟ ਨਹੀਂ ਇੰਟਰਕੂਲਰ ਦਾ, ਟਰੈਕਟਰਾਂ ਨੂੰ ਹੋਊਗਾ, ਟਰੱਕਾਂ ਨੂੰ ਹੋਊਗਾ ਜ਼ਰੂਰ, ਪਰ ਇਹਨੂੰ ਐਡਾ ਕੋਈ ਬੈਨੀਫਿਟ ਨਹੀਂ ਹੈ। ਉਦਾਂ ਦੀ ਉਹ ਚੱਲਦੀ ਆ, ਓਨਾ ਹੀ ਜ਼ੋਰ ਮਾਰ ਰਹੀ ਆ ਜਿੰਨਾ ਪਹਿਲਾਂ ਮਾਰਦੀ ਸੀ, ਕੋਈ ਫਰਕ ਨਹੀਂ। ਹੁਣ ਇੱਕ ਹਫ਼ਤਾ ਹੋ ਗਿਆ ਤਕਰੀਬਨ ਚੱਲਦੀ ਨੂੰ, ਕੋਈ ਵੀ ਫਰਕ ਨਹੀਂ ਪਿਆ।
ਵੱਧ ਗਈ।
ਤੇ ਜਦ ਕਿ ਆ ਯੂਰੀ ਵਾਲੇ ਇੰਜਣ ਤੇ ਹੈ ਉਹ ਨਹੀਂ, ਇਹਨਾਂ ਨੇ ਸਿੱਧਾ ਹੀ ਕਰਕੇ ਲਾਇਆ ਵਾ, ਆਉਂਦਾ ਤਾਂ ਇਹਨੂੰ ਵੀ ਆ, ਪਰ ਇਹਨਾਂ ਨੇ ਉਹ ਝੰਜਟੇ ਦਾ ਚੱਕਤਾ ਜਦ ਕਿਸਾਨ ਭਰਾਵਾਂ ਨੇ ਕਿਹਾ ਵੀ ਗਾ ਜਿਹੜਾ ਕਣਕ ਦੇ ਸੀਜ਼ਨ ਜਾ ਕੇ ਚੋਕ ਬਹੁਤ ਹੁੰਦਾ ਰੇਡੀਏਟਰ, ਫਿਰ ਇਹਨਾਂ ਨੇ ਇੰਟਰਕੂਲਰ ਖਤਮੇ ਕਰਤਾ। ਪਹਿਲਾਂ ਲਾਉਂਦੇ ਤੇ ਮੁੜ ਕੇ ਚੱਕਤਾ। ਇਹ ਤਾਂ ਆਪਦਾ ਮਨ ਸਮਝਾਉਣਾ, ਆਪਾਂ ਨੂੰ ਲੋਟ ਆ, ਓਕੇ ਆ ਰਿਪੋਰਟ ਆ, ਕੋਈ ਨੁਕਸਾਨ ਨਹੀਂ। ਲੈ ਕੇ ਚੱਲੇ ਨੇ ਮਸ਼ੀਨ, ਤੇਲ ਪਵਾ ਕੇ ਜਾਣਗੇ ਬਟਗੁੱਜਰਾਂ ਹੀ। ਉਹ ਤੁਸੀਂ ਕਿਹਨਾਂ ਦੇ ਜਾਣਾ?
ਗੋਗੀ ਦੇ।
ਹਾਂ, ਕਿੱਥੇ?
ਗੋਗੀ ਦੇ।
ਤਲਾਓ ਕੋਲ ਗੋਗੀ ਦੇ, ਤੂਰਾਂ ਵਾਲੇ ਦੇ। ਠੀਕ ਆ, ਸਰਪੰਚ ਦੇ। ਭਾਈ ਹੋ ਰਹੀ ਆ, ਦੇਖੋ ਕਿੰਨਾ ਗਰਦਾ ਨਿਕਲ ਰਿਹਾ, ਨਾਲੇ ਰੋਜ਼ਾਨਾ ਕਰੀਦੀ ਆ, ਰੋਜ਼ਾਨਾ ਬਹੁਤ ਜ਼ਿਆਦੇ ਗਰਦਾ ਬਣ ਜਾਂਦਾ। ਦੇਖੋ ਇਹ ਜੇ ਨਾਟਕ ਹੈ ਨੰਬਰ ਦਾ ਜੱਸੇ ਲਿਆ ਨਾਟ ਨਾਲ ਵੈਲਡਿੰਗ ਕਰ ਹੋਊਗਾ, ਇਹਨੇ ਇੱਕ ਨਹੀਂ ਖੜਨਾ, ਨਾਲੇ ਪਲਾਸ ਲਿਆ ਚੱਕ ਕੇ। ਪਹੁੰਚ ਗਿਆ ਜੀ ਗੋਪੀ ਬਾਈ ਦੇ ਤੇ ਲੱਗਿਆ ਚਲਾਉਣ। ਆਹ ਤੁਹਾਨੂੰ ਪਲਾਟ ਦਿਖਾਇਆ ਸੀ ਨਾ ਆਪਾਂ ਨੇ ਪਹਿਲਾਂ, ਜਾਂ ਡਿੱਗਿਆ ਹੋਇਆ ਵੱਢਿਆ ਸੀ ਪਿਛਲੇ ਸਾਲ, ਜਿਹੜੇ ਝੋਨੇ ਦਾ ਜਮਾਂ ਹੀ ਸੁਹਾਗਾ ਵੱਜਿਆ ਹੋਇਆ ਸੀ, ਉਹ ਪਲਾਟ 'ਚ ਪਹੁੰਚ ਗਿਆ। ਦੇਖੋ ਆਹ ਕੱਟਣੀ ਆ ਮੂਹਰੇ ਜਿਹੜੀ ਖੜੀ ਆ ਕਣਕ, ਸਾਹਮਣੇ ਅੱਗੇ ਵਾਲਾ ਪਲਾਟ। ਜੀ ਮਿੱਤਰੋ, ਪਹਿਲਾ ਟੈਂਕ ਨਿਕਲ ਰਿਹਾ। ਦੁੱਗਰੀ ਡਿਵੈਲਪ ਵਾਲਿਆਂ ਦੀ ਟਰਾਲੀ ਆ, ਬੜੀ ਸੋਹਣੀ ਬਣਾਈ ਆ, ਕੋਈ ਕੱਚ ਨਹੀਂ ਛੱਡੀ, ਐਨ ਸਿਰਾ ਗੱਲਬਾਤ ਆ। ਮਲੇਰਕੋਟਲਾ ਰੋਡ ਦੁੱਗਰੀ ਡਿਵੈਲਪ ਆਦੇ ਲੱਗਿਆ ਮੂਹਰਲੇ ਪਾਸੇ ਦੇਖੋ ਡਿਵੈਲਪ ਵਾਲੇ।
ਪੂਰਾ ਘੈਂਟ ਝਾੜ ਹੈ। ਦੋ ਕਣਕਾਂ ਰਲਾ ਕੇ ਬੀਜੀਆਂ ਮੇਰੇ ਗੋਪੀ ਬਾਈ ਦੀਆਂ, ਤਿੰਨ ਸੌ ਸਤਾਈ ਤੇ ਅੱਠ ਸੌ ਛਿਆਸੀ, ਦੋਏ ਦੋ ਕਣਕਾਂ ਕਹਿੰਦਾ ਮਿਲਾ ਕੇ ਬੀਜੀ ਬੀਜੀਆਂ ਹੋਈਆਂ ਨੇ ਦੜਾ ਕਰਕੇ। ਪੱਚੀ ਤੇ ਟੈਂਪਰੇਚਰ ਕਰਿਆ ਹੋਇਆ, ਆਰਾਮ ਨਾਲ ਦੋਏ ਵਿੱਚ ਆਨੰਦ ਮਾਣ ਰਹੇ ਨੇ ਪੂਰਾ। ਲੈ ਦੇਖੋ, ਵਢਾਈ ਤਾਂ ਹੁੰਦੀ ਆ, ਦੂਈਆਂ ਮਸ਼ੀਨਾਂ ਨੂੰ ਤਾਂ ਕਹਿੰਦੇ ਤਲ ਲਈ ਨੇ। ਹੈਗੇ ਕਿ ਨਹੀਂ ਦੱਸ? ਤਾਂ ਪਿੱਛੇ ਸੀਜ਼ਨ ਲਾਇਆ, ਦੱਸ।
ਨਾ ਠੀਕ ਨੇ ਉਹ ਵੀ ਗੱਲ ਲੈ ਕਾਹਨੂੰ ਨੇ।
ਹੈ ਠੀਕ ਆ।
ਠੀਕ ਆ।
ਕੰਡ ਕਿੰਨੀ ਕੁ ਲੜਦੀ ਹੁੰਦੀ ਸੀ?
ਕੰਡ ਨਹੀਂ ਲੜਦੀ।
ਹਾਂ, ਤੇਰੇ ਕਾਹਨੂੰ ਲੜਦੀ ਆ ਘੋਰੀ ਦੇ ਕੰਡ ਨਹੀਂ।
ਇਹਦਾ ਇੱਕ ਜਤਾਉਂਦਾ ਹੈ ਇਹਦਾ ਕਹਿੰਦਾ।
ਹਾਂ, ਇਹਦੇ ਇੱਕ ਕਹਿੰਦਾ ਕੱਲ ਨੂੰ ਚੱਲ ਮੰਗੇ ਨੂੰ ਲੈ ਲੈਨੇ, ਇੱਧਰ ਤੂੰ ਚਲੇ ਜਾ ਉੱਧਰ, ਕੋਈ ਨਾ। ਹੈ
ਨਹੀਂ, ਮੈਂ ਰੀਪਰ ਚਲਾਉਣਾ ਪਰਸੋਂ ਨੂੰ।
ਕਿੱਥੇ?
ਘਰ ਦੀ ਕਣਕ ਚ।
ਕਿਹੜੀ ਕਣਕ 'ਚ?
ਕਿਹੜੀ ਸੌਲੀ ਵੱਢਣੀ ਆ।
ਕੋਈ ਨਹੀਂ, ਹਲੇ ਹਲੇ ਦੋ ਦਿਨ ਕਿਤੇ ਨਹੀਂ ਚਲਾਉਣਾ, ਸੁੱਕੀ ਬਣਾਵਾਂਗੇ। ਜਦੋਂ ਕੰਬਾਈਨ ਖੜ ਗਈ ਫੇਰ ਰੀਪਰ ਚਲਾਵਾਂਗੇ ਆਪਾਂ।
ਕੰਬਾਈਨ ਆਪਾਂ ਕੱਲ ਦੀ ਦਿਹਾੜੀ ਲਾ ਕੇ ਕਢਾ ਦੇਣੀ ਆ, ਕੰਮ ਤਾਂ ਲੈ ਲਿਆ ਗੇਟ 'ਚ।
ਬਸ ਕੁਛ ਵੀ ਹੈ। ਹਾਂ,
ਅਸੀਂ ਇਹੀ ਗੱਲ ਕਰਦੇ ਸੀ ਵੀ ਕੱਲ ਦੀ ਦਿਹਾੜੀ ਲਾ ਕੇ ਕੰਬਾਈਨ ਤੇ ਹੋਰ।
ਕੱਲ ਨੂੰ ਆਪਾਂ ਨੇ ਸੌਲੀ ਲੈ ਜਾਣੀ ਆ ਇਹ ਆਪਣੇ ਵਾਲੀ। ਲੱਡੂ ਹੋਣੀ ਹੁਣ ਉਥੋਂ ਆ ਗਏ ਖਨੌੜੇ ਤੋਂ ਤੇ
ਉਹ ਸਾਹਮਣੇ ਮੋਟਰ ਤੇ ਫਿਰਦੇ ਨੇ ਗੋਪੀ ਦੇ।
ਉਹ ਉਰੀ ਨੇ ਉਹ।
ਮੈਨੂੰ ਪਤਾ ਉਥੋਂ ਦਾ ਮੈਂ ਆਇਆ, ਨਾਈਆਂ ਦੇ ਵੱਢ ਕੇ ਉਹ ਵਿਹਲੇ ਹੋ ਗਏ ਬੜਗੁੱਜਰਾਂ ਤੋਂ ਤੇ ਹੁਣ ਪਾਉਣੇ ਨੇ ਦਾਣੇ।
ਅਰੇ ਸਾਰਾ ਵੱਢ ਗਈ ਬਸ।
ਬਹੁਤ ਵਧੀਆ ਚੱਲਦੀ ਆ ਮਸ਼ੀਨ, ਓਕੇ ਨੇ ਰਿਪੋਰਟਾਂ ਤੇ ਕਣਕ ਵੀ ਪੂਰੀ ਸਿੱਧੀ ਖੜੀ ਆ, ਦੇਖੋ ਤੁਹਾਡੇ ਸਾਹਮਣੇ ਹੀ ਆ। ਇਸ ਵਾਰ ਤਕਰੀਬਨ ਜ਼ਿਆਦਾ ਖੜੀ ਹੀ ਮਿਲੀਆਂ ਨੇ ਕਣਕਾਂ ਆਪਾਂ ਨੂੰ। ਪਹੁੰਚ ਗਏ ਜੀ ਆਪਾਂ ਸਹੌਲੀ ਤੇ ਮੱਕੀ ਹੋ ਗਈ ਪੂਰੀ ਅਡਾਰ, ਐਨ ਓਕੇ ਆ ਰਿਪੋਰਟ। ਦੇਖੋ ਪ੍ਰਸ਼ਾਦਾ ਲੈ ਕੇ ਪਹੁੰਚੇ ਆ ਬੰਦਿਆਂ ਦਾ। ਲੋ ਹਵਾ ਚੱਲਦੀ ਆ ਤੇ ਤਿਆਰੀ ਆ ਹੁਣ ਬਸ ਇਹਦੀ ਸਮਝ ਲਓ ਗੱਠ ਪਾੜਨ ਦੀ। ਮੂਹਰਲੇ ਹਫਤੇ ਮੈਨੂੰ ਲੱਗਦਾ ਵੀ ਹੋ ਜੂ ਕੰਮ ਸਟਾਰਟ। ਤੇ ਬਹੁਤ ਵਧੀਆ ਖੜੀ ਆ, ਓਕੇ ਨੇ ਰਿਪੋਰਟਾਂ, ਘੈਂਟ ਆ। ਪਰਮਾਤਮਾ ਦੀ ਕਿਰਪਾ ਨਾਲ ਹਲੇ ਤੱਕ। ਪਾਣੀ ਨੱਕੇ ਨੁੱਕੇ ਲਾ ਰਿਹਾ ਰਾਜੂ ਬਾਈ। ਜੀ ਮਿੱਤਰੋ, ਲੱਗਿਆ ਕੱਟ ਲਾਉਣ ਇੱਧਰ ਉੱਧਰ ਕੱਟਿਆ ਏ ਪਹਿਲਾਂ ਚਾਰ ਕੁ ਕਿੱਲੇ ਤੇ ਆ ਗਿਆ ਨਵੀਂ ਜਗ੍ਹਾ, ਆ ਕੇ ਕਟਰ ਕੁਟਰ ਪਾਇਆ ਤੇ ਆ ਮੱਕੀ ਦੇ ਉੱਪਰਲਾ ਘੇਰਾ ਕੱਟਣਾ। ਹਵਾ ਅੱਜ ਬਹੁਤ ਚੱਲਦੀ ਆ।
ਮਿੱਤਰੋ, ਇੱਕ ਹੋ ਗਿਆ ਕੰਮ ਖਰਾਬ, ਕਟਰ ਲੈ ਕੇ ਚੱਲੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ ਉੱਥੇ ਜਾ ਕੇ। ਕਟਰ ਦਾ ਇੱਕ ਸ਼ਾਫਟ ਰੀਲ ਵਾਲੀ ਉਹ ਕਰੈਕ ਹੋ ਗਈ। ਕਰੈਕ ਨਹੀਂ ਹੋਈ ਵੀ ਜਾਣੀ ਉਹ ਮੂਹਰਿਓਂ ਸਮਝ ਲਓ ਵੀ ਤੁਸੀਂ ਵੈਲਡਿੰਗ ਟੁੱਟ ਗਈ ਨਾਲੋਂ। ਖੋਲ ਕੇ ਦਿਖਾਉਂਦੇ ਆ, ਪੁਲੀ ਦੇ ਨਾਲ ਵਾਲੀ ਹੁੰਦੀ ਹੈ ਜਿਹੜੀ ਆਹ ਪੁਲੀ ਦੇ ਨਾਲ ਵਾਲੀ ਵੱਡੀ ਦੇ ਲਾਡੀ ਬਾਈ ਦੇ ਕਾਰੇ ਨੇ ਇਹ, ਮੈਨੂੰ ਲੱਗਦਾ ਕਿਤੇ ਮਾਰੀ ਮੂਰੀ ਹੋਣੀ ਆ, ਹੁਣ ਇਹ ਨਹੀਂ ਪਤਾ।
ਮੈਂ ਜਾਣ ਜਾਣ ਕੇ ਤੋੜਦਾ, ਜਾਣ ਜਾਣ ਕੇ ਮਾਰ ਕੇ।
ਅੱਛਾ, ਜਾਣ ਜਾਣ ਕੇ, ਠੀਕ ਆ। ਘਣ ਚਲਾਉਣਾ ਉਹਨਾਂ ਘਣ ਵੈਲਡਿੰਗ ਉਖੜ ਗਿਆ।
ਕਦੇ ਮੈਂ ਕੰਧ 'ਚ ਮਾਰਦਾ, ਕਦੇ ਮੈਂ ਟਾਹਲੀ 'ਚ ਮਾਰਦਾ।
ਹਾਸੀ ਮਖੌਲ ਕਰਦਾ ਇਹ, ਮਾਰੀ ਕਿਤੇ ਨਹੀਂ ਹੈਗੀ, ਵੈਸੇ ਹੀ ਟੁੱਟ ਗਈ, ਅਚਾਨਕ ਹੋ ਗਿਆ ਕੰਮ।
ਚੱਲ ਤੂੰ।
ਮਿੱਤਰੋ, ਮੌਸਮ ਹੋ ਗਿਆ ਖਰਾਬ ਤੇ ਇਸ ਕਰਕੇ ਆਪਾਂ ਮਸ਼ੀਨ ਉਰੋਂ ਲੈ ਚੱਲੇ। ਕਟਰ ਆਪਾਂ ਤੋਰਤਾ ਨਾਭੇ ਕੰਪਨੀ 'ਚ, ਫੈਕਟਰੀ 'ਚ, ਕਿਉਂਕਿ ਦੋ ਵਾਰ ਉਹ ਪਹਿਲਾਂ ਗੁੱਲਾ ਵੈਲਡਿੰਗ ਕਰਾ ਲਿਆ ਤੀ, ਉਹ ਲੋਟ ਨਹੀਂ ਤੀ ਆ ਰਿਹਾ। ਫਿਰ ਮੈਂ ਕਿਹਾ ਵੀ ਹੁਣ ਕੰਪਨੀ ਵਾਲੇ ਕਹਿੰਦੇ ਭੇਜ ਦਿਓ ਤੇ ਆਪਾਂ ਕਰਕੇ ਤੋਰ ਦਾਂਗੇ, ਇਸ ਕਰਕੇ ਆਪਾਂ ਨੇ ਉੱਥੇ ਭੇਜਤਾ। ਜੱਸਾ ਦੋਏ ਗਏ ਲਾਡੀ ਤੇ ਮਸ਼ੀਨ ਆਪਾਂ ਪਿੰਡ ਲੈ ਚੱਲਦੇ ਆਂ। ਮੈਂ ਕਿਹਾ ਕਿਧਰੇ ਨਹੀਂ ਇੱਕ ਦਿਹਾੜੀ ਨਾਲ, ਹੁਣ ਤਾਂ ਅੱਜ ਦੀ ਦਿਹਾੜੀ ਤਾਂ ਖਰਾਬ ਹੈਗੀ ਆ, ਨਹੀਂ ਰੋਜ਼ ਦੋ ਘੰਟੇ ਮਰ ਜਾਂਦੇ ਨੇ। ਕੱਲ ਵੀ ਟੁੱਟਿਆ, ਪਰਸੋਂ ਵੀ ਟੁੱਟਿਆ ਤੇ ਅੱਜ ਫੇਰ ਟੁੱਟਿਆ। ਉਹ ਬੁਸ਼ ਬਾਸ਼ ਪੱਟ ਕੇ ਚੰਗੀ ਤਰ੍ਹਾਂ ਐਨ ਤਰੀਕੇ ਨਾਲ ਕਰ ਦੇਣਗੇ। ਤੇ ਹੁਣ ਆਪਾਂ ਚੱਲਦੇ ਆਂ ਲੈ ਕੇ ਪਿੰਡ ਨੂੰ ਮਸ਼ੀਨ। ਇੱਕ ਦਿਹਾੜੀ ਤਾਂ ਖਰਾਬ ਹੋਣੀ ਓ, ਮੈਂ ਦੂਈ ਕਾਹਨੂੰ ਕਰਨੀ ਆ ਮੈਂ ਕਿਹਾ। ਓ ਜੀ ਮਿੱਤਰੋ, ਬਰੀਕ ਬਰੀਕ ਪੈਂਦੀਆਂ ਨੇ ਕਣੀਆਂ ਤੇ ਮੌਸਮ ਹੋਇਆ ਖਰਾਬ। ਕਣਕ ਦਾ ਸੀਜ਼ਨ ਹੈ, ਪ੍ਰਮਾਤਮਾ ਪਤਾ ਨਹੀਂ ਕੀ ਕਰੀ ਜਾਂਦਾ। ਚਲੋ ਇਹਨੇ ਦੋਹਾਂ ਪਾਸੇ ਧਿਆਨ ਰੱਖਣਾ। ਆ ਦੇਖੋ, ਇਹਨੇ ਮੱਕੀ ਵਾਲਾ ਦਾ ਵੀ ਧਿਆਨ ਰੱਖਣਾ ਕਿਉਂਕਿ ਲਾਈਟ ਘੱਟ ਆਉਂਦੀ ਹੈ ਤੇ ਕਣਕ ਵਾਲਿਆਂ ਦਾ ਵੀ ਰੱਖ ਰਿਹਾ। ਹੁਣ ਦੇਖੋ ਕਿਹਦੀ ਮੰਨੂਗਾ ਇਹ ਨਹੀਂ ਪਤਾ ਵੀ ਮੱਕੀ ਵਾਲਿਆਂ ਦੀ ਮੰਨਦਾ ਕਿ ਕਣਕ ਵਾਲਿਆਂ ਦੀ ਮੰਨਦਾ। ਕਣਕ ਵੱਢਣ ਤੋਂ ਰਹਿੰਦੀ ਹੈ ਤੇ ਮੱਕੀ ਪਾਣੀ ਕਿੰਨੀ ਸੁੱਕਦੀ ਜਾਂਦੀ ਹੈ। ਇਹ ਪ੍ਰਮਾਤਮਾ ਨੂੰ ਆਪ ਹੀ ਫਿਕਰ ਹੈ। ਆਪਾਂ ਕਹਿੰਦੇ ਆ ਵੀ ਪਵੇ ਨਾ, ਕੋਈ ਕਹਿੰਦਾ ਪਵੇ, ਬਸ ਉਹਦੇ ਹੱਥ ਆ ਜੋ ਹੈਗਾ। ਦੇਖੋ ਦਿਖਾਉਂਦੇ ਆ ਤੁਹਾਨੂੰ, ਅਸੀਂ ਆਏ ਆ ਕੰਬਾਈਨ ਕੋਲੋਂ ਉਧਰੋਂ। ਆਹ ਕਰੋ ਚੈੱਕ, ਮੌਸਮ ਇੱਧਰੋਂ ਤਾਂ ਸਾਫ਼ ਹੋ ਗਿਆ ਤੇ ਵਿੱਚ ਦੇ ਧੂੜ ਲੱਗੀ ਪਈ ਆ ਇੱਧਰ। ਉਹ ਦੇਖੋ, ਉਹ ਦੇਖੋ ਯੂਪੀ ਵਾਲੇ ਪਾਸੇ ਇਹ ਵੀ ਨਹੀਂ ਹਾਂ ਆਉਂਦਾ ਗੂੰਜਦਾ। ਤੇ ਥੋੜੀਆਂ ਮੋਟੀਆਂ ਜਾਣੀ ਦੋ ਤੋਂ ਚਾਰ ਪਰਸੈਂਟ ਰਹਿ ਗਈਆਂ ਆਪਣੇ ਏਰੀਏ 'ਚ ਕਣਕਾਂ ਤਕਰੀਬਨ ਲਵੇ ਲੱਗੀਆਂ ਸਾਰੇ ਕਿਸਾਨ ਭਰਾਵਾਂ ਦੀਆਂ। ਬਿਜਲੀ ਲਸ਼ਕ ਰਹੀ ਆ ਪੂਰੇ ਜ਼ੋਰਾਂ ਨਾਲ। ਆਹ ਆਪਣਾ ਪਿੰਡ ਆ, ਪਿੰਡ ਆਪਣਾ ਸਲਾਣੀ ਆ। ਆਹ ਦੇਖੋ ਗੁਰਦੁਆਰਾ ਸਾਹਿਬ ਸਾਹਮਣੇ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆ ਲਓ ਲਓ ਦੇਖੋ ਪਿੰਡ ਦਾ ਗੁਰਦੁਆਰਾ ਸਾਹਿਬ। ਮੌਸਮ ਬੜਾ ਵਧੀਆ ਹੋਇਆ ਵਾ, ਹਵਾ ਚੱਲਦੀ ਹੈ, ਗਰਮੀ ਦੇ ਦਿਨ ਨੇ, ਬਹੁਤ ਸੋਹਣਾ ਮੌਸਮ ਆ।
ਆਹ ਸਰੋਂ ਵਾਲੀ ਮੱਕੀ ਆ ਦੇਖੋ, ਜੰਮਿਆ ਹੀ ਬਹੁਤ ਵਧੀਆ। ਸਰੋਂ ਵੱਢ ਕੇ ਮੱਕੀ ਲਾਈ ਆ ਇਹ। ਵੱਧ ਤੋਂ ਵੱਧ ਵੀਡੀਓ ਦੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਟਲ ਗਿਆ ਵੈਸੇ ਹੁਣ, ਲੰਘ ਗਿਆ ਤੇ ਇੱਧਰ ਹੈਗਾ ਹਲੇ। ਆ ਦੇਖੋ, ਇੰਨਾ ਕੁ ਏਰੀਆ ਆਪਣੇ ਦੇਖੋ ਕਣਕਾਂ ਵਾਲਾ। ਲਓ ਜੀ, ਸਹੌਲੀ ਪਹੁੰਚੇ ਵੇ ਆ ਤੇ ਆਪਾਂ ਬੱਦਲ ਲਸ਼ਕ ਰਿਹਾ ਉਰੇ, ਆਦੇ ਲਾਈਟਾਂ ਮਾਰੀ ਜਾਂਦਾ ਪਰਮਾਤਮਾ। ਹਵਾ ਬਹੁਤ ਸੋਹਣੀ ਚੱਲਦੀ ਆ ਤੇ ਆਹ ਚੱਲਦੀ ਆ ਕੰਬਾਈਨ। ਆ ਦੋ ਕੁ ਦਿਨ ਚ ਜਮਾਂ ਹੀ ਕਲੀਅਰ ਕਰ ਦੇਣਗੇ, ਜਮਾਂ ਹੀ ਕਲੀਅਰ। ਵੱਢੀਆਂ ਜਾਣੀਆਂ ਨੇ ਕਣਕਾਂ। ਰੀਪਰ ਕੋਈ ਕੋਈ ਚੱਲਿਆ ਹਲੇ ਤੇ ਕਣਕਾਂ ਵਾਲੇ ਖੇਤ ਤਕਰੀਬਨ ਰਹਿੰਦਾ ਵੀ ਕੋਈ ਕੋਈ ਆ। ਆਹ ਅੱਠ ਕਿੱਲੇ ਗਵਾਂਢੀਆਂ ਦੇ ਰਹਿੰਦੇ ਨੇ ਬਸ, ਬਾਕੀ ਆਲਾ ਦੁਆਲਾ ਸਾਰਾ ਸਾਫ਼ ਕਰਤਾ। ਇੱਧਰੋਂ ਕਾਹ ਚੱਲਦੀ ਆ ਕੰਬਾਈਨ ਸਾਹਮਣੇ ਤੇ ਪਰਮਾਤਮਾ ਲਾਈਟਾਂ ਮਾਰ ਮਾਰ ਦੇਖ ਰਿਹਾ ਕਿੱਥੇ ਕਿੱਥੇ ਰਹਿੰਦੀ ਆ, ਕਿੱਥੇ ਕਿੱਥੇ ਵੱਢੀ ਗਈ।